ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦਾ ਜ਼ਿਕਰ ਹੈ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਜਗਰਾਵੀਂ ਬਿਰਾਜ ਰਹੇ ਸਨ। ਇੱਕ ਫੌਜੀ ਬਾਬਾ ਜੀ ਕੋਲ ਆਇਆ। ਬਾਬਾ ਜੀ ਨੂੰ ਕਹਿਣ ਲੱਗਾ, ਜੀ ਮੈਂ Baba Nand Singh Ji ਦੀ ਬਹੁਤ ਸੰਗਤ ਕੀਤੀ। ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ, Baba Nand Singh Ji ਤਾਂ ਨਿਰੰਕਾਰ ਸਨ। ਉਹ ਫੌਜੀ ਕਹਿੰਦਾ, ਨਹੀਂ, ਨਿਰੰਕਾਰ ਨਹੀਂ ਸਨ। ਬਾਬਾ ਈਸ਼ਰ ਸਿੰਘ ਜੀ ਪੁੱਛਣ ਲੱਗੇ, ਫਿਰ ਕੌਣ ਸੀ? ਉਹ ਫੌਜੀ ਕਹਿੰਦਾ, Baba Nand Singh Ji ਤਾਂ ਆਪ ਗੁਰੂ ਨਾਨਕ ਦਾ ਹੀ ਰੂਪ ਆਏ ਸਨ। ਬਾਬਾ ਜੀ ਤਾਂ ਖੁਦ ਗੁਰੂ ਸਾਹਿਬ ਸਨ। ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ, ਫਿਰ ਤੂੰ ਕੋਈ ਬਾਬਾ ਜੀ ਦਾ ਬਚਨ ਸੁਣਾ ਸਾਨੂੰ। ਉਹ ਫੌਜੀ ਬਾਬਾ ਜੀ ਨੂੰ ਦੱਸਣ ਲੱਗਾ, ਜੀ ਮੈਂ ਇੱਕ ਵਾਰ ਫੌਜ ਤੋਂ ਛੁੱਟੀ ਆਇਆ ਹੋਇਆ ਸੀ। ਗਰਮੀ ਦਾ ਮੌਸਮ ਸੀ। ਮੈਂ ਬਾਬਾ ਜੀ ਦੇ ਦਰਸ਼ਨ ਕਰਨ ਆਇਆ। ਬਾਬਾ ਜੀ ਕਹਿੰਦੇ, ਗੁਰਮੁਖਾ ਕਿੱਥੋਂ ਆਇਆ ਹੈ? ਮੈਂ ਕਿਹਾ, ਬਾਬਾ ਜੀ ਮੈਂ ਜਗਰਾਵਾਂ ਦੇ ਰਹਿਣ ਵਾਲਾ ਹਾਂ। ਬਾਬਾ ਜੀ ਕਹਿੰਦੇ, ਕੀ ਕੰਮ ਕਰਦਾ ਹੁੰਨਾ ਹੈ? ਮੈਂ ਕਿਹਾ, ਬਾਬਾ ਜੀ ਮੈਂ ਫੌਜ ਵਿੱਚ ਹਾਂ। ਬਾਬਾ ਜੀ ਕਹਿੰਦੇ, ਪਹਿਰਾ ਕਿਵੇਂ ਦਿੰਨਾ ਹੁੰਨਾ? ਜੀ ਜਾਗ ਕੇ ਡਟ ਕੇ ਪਹਿਰਾ ਦਿੰਨਾ ਹੁੰਨਾ ਹਾਂ। ਬਾਬਾ ਜੀ ਕਹਿੰਦੇ, ਕਦੇ ਸੱਚੀ ਸਰਕਾਰ ਦਾ ਪਹਿਰਾ ਵੀ ਦੇ ਕੇ ਦੇਖ ਲਿਆ ਕਰੋ। ਫੌਜੀ ਕਹਿੰਦਾ, ਜੀ ਮੈਂ ਸਮਝਿਆ ਨਹੀਂ। ਬਾਬਾ ਜੀ ਕਹਿੰਦੇ, ਅੱਜ ਰਾਤ ਨੂੰ ਸਾਡਾ ਪਹਿਰਾ ਦੇ ਕੇ ਦੇਖ। ਜੀ ਮੈਂ ਸੱਤ ਬਚਨ ਕਹਿ ਦਿੱਤਾ। ਜਦੋਂ ਸ਼ਾਮ ਦਾ ਸਮਾਂ ਹੋਇਆ, ਬਾਬਾ ਜੀ ਨੇ ਮੈਨੂੰ ਇਸ਼ਨਾਨ ਕਰਕੇ ਦੀਵਾਨ ਵਿੱਚ ਬੈਠਣ ਦਾ ਹੁਕਮ ਕੀਤਾ ਅਤੇ ਮੈਂ ਉਵੇਂ ਹੀ ਕੀਤਾ। Baba Nand Singh Ji ਵੀ ਕਥਾ ਮੌਕੇ ਆ ਕੇ ਦੀਵਾਨ ਵਿੱਚ ਬੈਠ ਗਏ ਤੇ ਫਿਰ ਸਾਢੇ ਨੌ ਵਜੇ ਤੱਕ ਬੈਠੇ ਹੀ ਰਹੇ। ਰਹਿਰਾਸ ਤੋਂ ਬਾਅਦ ਬਾਬਾ ਜੀ ਅੰਦਰ ਗਏ, ਹੁਕਮਨਾਮਾ ਲਿਆ। ਦਸ ਵਜੇ ਸਾਰੀ ਸਮਾਪਤੀ ਹੋਈ। ਫਿਰ ਬਾਬਾ ਜੀ ਨੇ ਸਾਰੇ ਬਿਹੰਗਮਾਂ ਨੂੰ ਪ੍ਰਸ਼ਾਦਾ ਛਕਾਇਆ। ਬਾਬਾ ਜੀ ਪ੍ਰਸ਼ਾਦਾ ਬਿਹੰਗਮਾਂ ਨੂੰ ਦਿੰਦੇ ਹੋਏ ਪੁੱਛਦੇ ਸਨ, ਕਿੰਨੇ ਵਜੇ ਉੱਠਿਆ, ਕਿੰਨਾ ਨਾਮ ਜਪਿਆ, ਕਿੰਨਾ ਸਮਾਂ ਇੱਧਰ ਉੱਧਰ ਖਰਾਬ ਕੀਤਾ।
ਫੌਜੀ ਕਹਿੰਦਾ, ਜੀ ਮੈਂ ਉਦੋਂ ਕੋਲ ਹੀ ਸੀ। ਇੱਕ ਬਿਹੰਗਮ ਨੇ ਕਹਿ ਦਿੱਤਾ, ਜੀ ਮੈਂ ਉੱਠਣ ਵਿੱਚ ਥੋੜਾ ਲੇਟ ਹੋ ਗਿਆ ਸੀ। ਬਾਬਾ ਜੀ ਕਹਿੰਦੇ, ਇਹ ਮਨ ਤਾਂ ਢੀਠ ਹੈ, ਇੱਕ ਪ੍ਰਸ਼ਾਦਾ ਦਿੰਦੇ ਹਾਂ, ਜਦੋਂ ਮਨ ਭੁੱਖਾ ਮਰਨ ਲੱਗਿਆ ਆਪੇ ਹੀ ਨਾਮ ਜਪੇਗਾ। ਬਾਬਾ ਜੀ ਨੇ ਸਾਰੇ ਬਿਹੰਗਮਾਂ ਨੂੰ ਦੋ ਦੋ ਪ੍ਰਸ਼ਾਦੇ ਦਿੱਤੇ ਵੀ ਜੇ ਜ਼ਿਆਦਾ ਪ੍ਰਸ਼ਾਦਾ ਛਕ ਲਿਆ ਫਿਰ ਨੀਂਦ ਤੰਗ ਕਰੂ। ਅਤੇ ਬਾਬਾ ਜੀ ਨੇ ਖੁਦ ਵੀ ਇੱਕ ਹੱਥ ਵਿੱਚ ਇੱਕ ਪ੍ਰਸ਼ਾਦਾ ਲੈ ਕੇ ਉੱਤੇ ਦਾਲ ਪਾ ਕੇ ਖੜੇ ਖੜੇ ਹੀ ਪ੍ਰਸ਼ਾਦਾ ਛਕਣ ਲੱਗ ਪਏ। ਉਧਰੋਂ ਇੱਕ ਸਰਦਾਰ ਜੀ ਭੱਜੇ ਭੱਜੇ ਆਏ ਤੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਕਹਿਣ ਲੱਗੇ, ਜੀ ਮੈਂ ਰਹਿ ਗਿਆ ਬਾਬਾ ਜੀ, ਮੈਂ ਵੀ ਤੁਹਾਡੇ ਹੱਥਾਂ ਦਾ ਪ੍ਰਸ਼ਾਦਾ ਲੈਣਾ ਸੀ। ਬਾਬਾ ਜੀ ਨੇ ਸਰਦਾਰ ਜੀ ਨੂੰ ਪੁੱਛਿਆ, ਅੰਮ੍ਰਿਤ ਛਕਿਆ ਹੈ? ਉਹ ਕਹਿੰਦੇ, ਜੀ ਹਾਂਜੀ। ਬਾਬਾ ਜੀ ਪੁੱਛਣ ਲੱਗੇ, ਨਿਤਨੇਮ ਕਰਦਾ ਹੁੰਨਾ ਹੈ? ਉਹ ਕਹਿੰਦਾ, ਜੀ ਕਿਤੇ ਕਤਾਈ ਕਰ ਲਈਦਾ ਹੈ। ਬਾਬਾ ਜੀ ਬਚਨ ਕਰਨ ਲੱਗੇ, ਜੇ ਨਿਤਨੇਮ ਰੋਜ਼ ਕਰੇ ਤੇ ਨਾਮ ਜਪੇ, ਇਕਰਾਰ ਕਰ, ਫਿਰ ਲੈ ਅਸੀਂ ਤੈਨੂੰ ਆਪਣਾ ਹੀ ਪ੍ਰਸ਼ਾਦਾ ਦੇ ਦਿੰਦੇ ਹਾਂ, ਪਰ ਸਹੁੰ ਖਾ। ਉਹ ਕਹਿੰਦਾ, ਜੀ ਮੈਨੂੰ ਸਹੁੰ ਲੱਗੇ ਗੁਰੂ ਨਾਨਕ ਦੀ। ਬਾਬਾ ਜੀ ਕਹਿੰਦੇ, ਸਿਰ ਜਾਵੇ ਪਰ ਨਿਤਨੇਮ ਨਾ ਜਾਵੇ। ਬਾਬਾ ਜੀ ਨੇ ਅੱਧਾ ਪ੍ਰਸ਼ਾਦਾ ਛਕਿਆ ਸੀ। ਮੈਂ ਦੇਖਦਾ ਰਿਹਾ ਇਹ ਸਭ ਕੁਝ ਤੇ ਬਾਕੀ ਦਾ ਪ੍ਰਸ਼ਾਦਾ ਬਾਬਾ ਜੀ ਨੇ ਉਸਨੂੰ ਦੇ ਦਿੱਤਾ। ਫਿਰ ਬਾਬਾ ਜੀ ਇਸ਼ਨਾਨ ਕਰਕੇ ਆ ਗਏ। ਮੈਨੂੰ ਪੁੱਛਣ ਲੱਗੇ, ਫੌਜੀਆ ਆ ਗਿਆ ਫਿਰ? ਮੈਂ ਕਿਹਾ, ਜੀ ਹਾਂ। ਬਾਬਾ ਜੀ ਦੇ ਨਾਲ ਚਾਰ ਪੰਜ ਬਹਿੰਗਮ ਸਨ ਤੇ ਇੱਕ ਕਿੱਕਰ ਨੂੰ ਪੌੜੀ ਲਾਈ ਹੋਈ ਸੀ। ਕਿੱਕਰ ਦੇ ਉੱਤੇ ਮੰਜਾ ਕੱਸਿਆ ਹੋਇਆ ਸੀ। ਗਰਮੀ ਬਹੁਤ ਜ਼ਿਆਦਾ ਸੀ। ਬਾਬਾ ਜੀ ਗੁਰੂ ਸਾਹਿਬ ਨੂੰ ਲੈ ਕੇ ਕਿੱਕਰ ਤੇ ਚੜ੍ਹ ਗਏ। ਮੈਂ ਬਹੁਤ ਹੈਰਾਨ ਸੀ। ਬਾਬਾ ਜੀ ਕਹਿੰਦੇ, ਫੌਜੀਆ ਡਟ ਕੇ ਪਹਿਰਾ ਦੇਈਂ, ਪੁੱਛ ਕੇ ਕੋਈ ਆਵੇ, ਊਂ ਕੋਈ ਨਾ ਆਵੇ ਸਾਡੇ ਕੋਲੇ। ਤੇ ਬਾਬਾ ਜੀ ਸਾਰੀ ਰਾਤ ਪੱਖਾ ਕਰਦੇ ਰਹੇ। ਸਾਢੇ ਤਿੰਨ ਵਜੇ ਬਾਬਾ ਜੀ ਗੁਰੂ ਸਾਹਿਬ ਨੂੰ ਲੈ ਕੇ ਹੇਠਾਂ ਉਤਰੇ।
ਜਲਦੀ ਨਾਲ ਇਸ਼ਨਾਨ ਕਰਕੇ ਪ੍ਰਕਾਸ਼ ਕੀਤਾ। ਬਾਬਾ ਜੀ ਦਾ ਅੱਖ ਦਾ ਝਮਕਾ ਨਹੀਂ ਆਇਆ, ਨਾ ਬਾਬਾ ਜੀ ਨੇ ਕੁਝ ਛਕਿਆ। ਮੈਂ ਬਾਬਾ ਜੀ ਨੂੰ ਦੇਖ ਕੇ ਬਹੁਤ ਹੈਰਾਨ ਸੀ ਤੇ ਮੇਰਾ ਫੁਰਨਾ ਵੀ ਬਣਿਆ। ਫਿਰ ਵੀ ਕਾਗਜ਼ ਹੈ, ਗ੍ਰੰਥ ਹੈ। ਜਦੋਂ ਬਾਬਾ ਜੀ ਸਵੇਰੇ ਹੁਕਮਨਾਮਾ ਲੈਣ ਲੱਗੇ ਤਾਂ ਮੈਨੂੰ ਪੁੱਛਣ ਲੱਗੇ, ਫੌਜੀਆ, ਰਾਤ ਕੁਝ ਦੇਖਿਆ? ਮੈਂ ਕਿਹਾ, ਜੀ ਬਹੁਤ ਕੁਝ ਦੇਖਿਆ, ਬੜਾ ਆਨੰਦ ਆਇਆ। ਸਾਡੇ ਤਾਂ ਉੱਥੇ ਟਰੰਕ 'ਚ ਰੱਖਦੇ ਆ ਫੌਜੀ ਗੁਰੂ ਸਾਹਿਬ ਨੂੰ। ਬਾਬਾ ਜੀ ਕਹਿੰਦੇ, ਨਹੀਂ, ਇਹ ਤਾਂ ਗੁਰੂ ਨਾਨਕ ਹੈ। ਮੇਰੇ ਮਨ ਦਾ ਪਲਟਾ ਹੀ ਆ ਗਿਆ। ਮਨ ਕੀਤਾ ਕਿ ਨੌਕਰੀ ਛੱਡ ਕੇ ਸੇਵਾ ਵਿੱਚ ਹੀ ਰਹਾਂ, ਪਰ ਬਾਬਾ ਜੀ ਨੇ ਫੁਰਨਾ ਪੜ੍ਹ ਕੇ ਕਿਹਾ ਕਿ ਕੋਈ ਨਾ, ਤੇਥੋਂ ਸੇਵਾ ਲਵਾਂਗੇ। ਫਿਰ ਮੈਂ ਜਦੋਂ ਦੂਜੀ ਵਾਰੀ ਉਸੇ ਮਹੀਨੇ ਛੁੱਟੀ ਆਇਆ ਤਾਂ ਘਰਵਾਲੀ ਨੇ ਪੁੱਛਿਆ, ਬਾਬਾ ਜੀ ਦੇ ਜਾਣਾ ਹੈ? ਤਾਂ ਮੈਂ ਕਿਹਾ, ਹਾਂ, ਜਾਣਾ ਹੈ। ਫਿਰ ਉਹ ਕਹਿੰਦੀ, ਬਾਬਾ ਜੀ ਦੇ ਜਾ ਕੇ ਉੱਥੇ ਤੇਰੇ ਮੱਛਰ ਬਹੁਤ ਲੜ ਗਿਆ ਸੀ, ਤੂੰ ਮੱਛਰਦਾਨੀ ਲੈ ਜਾ। ਨਵੀਂ ਮੱਛਰਦਾਨੀ ਘਰਵਾਲੀ ਨੇ ਝੋਲੇ ਵਿੱਚ ਪਾ ਦਿੱਤੀ। ਮੈਂ ਝੋਲਾ ਲੈ ਕੇ ਬਾਬਾ ਜੀ ਦੇ ਦਰਸ਼ਨਾਂ ਲਈ ਪਹੁੰਚਿਆ। ਸ਼ਾਮ ਦਾ ਦੀਵਾਨ ਸਜਿਆ ਹੋਇਆ ਸੀ। ਸਾਲ ਬਾਅਦ ਮੈਂ ਆਇਆ ਸੀ। ਬਾਬਾ ਜੀ ਦੇ ਨੇਤਰ ਬੰਦ ਸਨ, ਬੈਰਾਗਣ ਲੱਗੀ ਹੋਈ ਸੀ, ਕੀਰਤਨ ਹੋ ਰਿਹਾ ਸੀ। ਪਹਿਲਾਂ ਮੈਂ ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਫਿਰ ਪਾਸੇ ਦੀ ਹੋ ਕੇ ਬਾਬਾ ਜੀ ਨੂੰ ਮੱਥਾ ਟੇਕਿਆ। ਜਦੋਂ ਮੱਥਾ ਟੇਕ ਕੇ ਸਿਰ ਉੱਤੇ ਚੁੱਕਿਆ ਤਾਂ ਬਾਬਾ ਜੀ ਨੇ ਬੈਰਾਗਣ ਘੁਮਾ ਕੇ ਮੇਰੇ ਵੱਲ ਤੱਕਿਆ। ਮੈਂ ਰਾਹ ਵਿੱਚ ਸੋਚਦਾ ਆਉਂਦਾ ਸੀ ਵੀ ਸਾਲ ਹੋ ਗਿਆ, ਬਾਬਾ ਜੀ ਨੇ ਮੈਨੂੰ ਸਿਆਣਨਾ ਨਹੀਂ। ਬਾਬਾ ਜੀ ਬੈਰਾਗਣ ਰੱਖ ਕੇ ਕਹਿਣ ਲੱਗੇ, ਜਗਰਾਵਾਂ ਵਾਲਾ ਫੌਜੀ ਹੈ? ਮੈਂ ਕਿਹਾ, ਜੀ ਹਾਂ। ਬਾਬਾ ਜੀ ਕਹਿੰਦੇ, ਕੀ ਗਿਣਤੀਆਂ ਮਿਣਤੀਆਂ ਕਰਦਾ ਆਉਂਦਾ ਸੀ ਵੀ ਭੁੱਲ ਗਏ? ਬਾਬਾ ਜੀ ਕਹਿੰਦੇ, ਅਸੀਂ ਤਾਂ ਸੱਤ ਜਨਮ ਨਹੀਂ ਭੁੱਲਦੇ। ਹੁਣ ਬਾਬਾ ਜੀ ਉਸ ਨੂੰ ਪੁੱਛਣ ਲੱਗੇ, ਕਿਵੇਂ ਫਿਰ ਅੱਜ ਪਹਿਰਾ ਦੇਵੇਂਗਾ? ਹਾਂਜੀ ਬਾਬਾ ਜੀ, ਪਹਿਰਾ ਦੇਊਂਗਾ। ਬਾਬਾ ਜੀ ਕਹਿੰਦੇ, ਕਿਵੇਂ ਦੇਵੇਂਗਾ? ਮੈਂ ਕਿਹਾ, ਜੀ ਡਟ ਕੇ ਪਹਿਰਾ ਦੇਊਂਗਾ। ਬਾਬਾ ਜੀ ਥੋੜਾ ਥੋੜਾ ਮੁਸਕਰਾ ਕੇ ਬਚਨ ਕਰਨ ਲੱਗੇ, ਜਿਹੜਾ ਮੱਛਰ ਤੋਂ ਡਰਦਾ ਮੱਛਰਦਾਨੀਆਂ ਲਿਆਉਂਦਾ, ਉਹ ਕੀ ਪਹਿਰਾ ਦੇਊ? ਮੱਛਰਦਾਨੀ ਪੱਚੀ ਫੁੱਟ ਤੇ ਮਗਰ ਪਈ ਸੀ। ਫੌਜੀ ਕਹਿੰਦਾ, ਬਸ ਮੈਂ ਤਾਂ ਉੱਚੀ ਉੱਚੀ ਰੋਣ ਹੀ ਲੱਗ ਗਿਆ। ਮੈਨੂੰ ਏਦਾਂ ਲੱਗਿਆ ਵੀ ਮੈਂ ਮਰ ਹੀ ਗਿਆ। ਬਾਬਾ ਜੀ ਕਹਿੰਦੇ, ਕੋਈ ਨਾ, ਸੰਗੀਆਂ ਨੂੰ ਜੋੜਨ ਲਈ ਕੁਝ ਨਾ ਕੁਝ ਕਰਨਾ ਹੀ ਪੈਂਦਾ ਹੈ। ਮੈਂ ਰੋਂਦਾ ਰੋਂਦਾ ਚੁੱਪ ਕਰਕੇ ਝੋਲਾ ਚੱਕ ਕੇ ਮੱਛਰਦਾਨੀ ਬਾਬਾ ਜੀ ਕੋਲ ਲੈ ਕੇ ਆਇਆ ਤੇ ਬਾਬਾ ਜੀ ਅੱਗੇ ਰੱਖ ਕੇ ਬੇਨਤੀ ਕੀਤੀ, ਜੀ ਮੈਂ ਨਹੀਂ ਲਾਉਂਦਾ, ਨਵੀਂ ਹੀ ਹੈ ਮੱਛਰਦਾਨੀ, ਤੁਸੀਂ ਲਾ ਲਓ। ਬਾਬਾ ਜੀ ਕਹਿੰਦੇ, ਨੰਦ ਸਿੰਘ ਹੋਇਆ ਸਾਧ, ਤੈਨੂੰ ਮੱਛਰਾਂ 'ਚ ਖੜਾ ਕਰਕੇ ਮੈਂ ਮੱਛਰਦਾਨੀ ਲਾਵਾਂ? ਮੈਂ ਕਿਹਾ, ਜੀ ਨਵੀਂ ਹੀ ਹੈ, ਤੁਸੀਂ ਲਾ ਲਓ। ਬਾਬਾ ਜੀ ਕਹਿੰਦੇ, ਨਾ ਤੈਨੂੰ ਲਾਉਣ ਦੇਵਾਂ, ਨਾ ਮੈਂ ਆਪ ਲਾਵਾਂ, ਆਪਾਂ ਗੁਰੂ ਨਾਨਕ ਤੇ ਮੱਛਰਦਾਨੀ ਲਾਵਾਂਗੇ। ਇਸ਼ਨਾਨ ਕਰਕੇ ਬਾਬਾ ਜੀ ਕਿੱਕਰ ਤੇ ਚੜ੍ਹ ਗਏ। ਮੈਨੂੰ ਪੁੱਛਿਆ, ਇਸ਼ਨਾਨ ਕੀਤਾ ਹੈ? ਜੀ ਕੀਤਾ ਹੈ। ਲਿਆ ਸੋਟੀਆਂ। ਚਾਰ ਸੋਟੀਆਂ ਲਿਆ ਕੇ ਮੰਜੀ ਸਾਹਿਬ ਦੇ ਪਾਵੇ ਨਾਲ ਬੰਨ੍ਹ ਕੇ ਉੱਤੋਂ ਮੱਛਰਦਾਨੀ ਲਾਈ ਤੇ Baba Nand Singh Ji ਮੱਛਰਦਾਨੀ ਦੇ ਉੱਤੋਂ ਦੀ ਹੀ ਪੱਖਾ ਕਰਦੇ ਰਹੇ। ਮੇਰੇ ਅੱਖਾਂ 'ਚੋਂ ਜਲ ਆ ਗਿਆ। ਜਦੋਂ ਬਾਬਾ ਜੀ ਗੁਰੂ ਸਾਹਿਬ ਲੈ ਕੇ ਗਏ ਤਾਂ ਮੈਨੂੰ ਇਉਂ ਲੱਗਿਆ ਵੀ ਬਾਬਾ ਜੀ ਦੇ ਅੱਗੇ ਅੱਗੇ ਗੁਰੂ ਨਾਨਕ ਆਪ ਜਾ ਰਹੇ ਹਨ। ਸੁਨਹਿਰੀ ਚੋਲਾ, ਚਿੱਟਾ ਦਸਤਾਰਾ ਤੇ ਗੁਰੂ ਨਾਨਕ ਸਾਹਿਬ ਮੂਹਰੇ ਮੂਹਰੇ ਜਾ ਰਹੇ ਹਨ। ਫਿਰ ਮੈਂ ਆਗਿਆ ਲੈ ਕੇ ਫੌਜ 'ਚ ਚਲਾ ਗਿਆ ਤੇ ਮਨ ਬਣਾ ਲਿਆ, ਮੈਂ ਵੀ ਗੁਰੂ ਸਾਹਿਬ ਨੂੰ ਪੱਖਾ ਕਰਨ ਲੱਗ ਗਿਆ। ਮੈਂ ਸੁਬਾਹ ਪੱਖਾ ਕਰਿਆ ਕਰਾਂ ਤੇ ਨਾਲ ਦੇ ਫੌਜੀਆਂ ਨੇ ਮੇਰੀ ਕਰਨਲ ਕੋਲ ਸ਼ਿਕਾਇਤ ਕਰ ਦਿੱਤੀ। ਕਰਨਲ ਨੇ ਮੈਨੂੰ ਬੁਲਾ ਕੇ ਪੁੱਛਿਆ, ਕੀ ਕਰਦਾ ਹੁੰਨਾ? ਮੈਂ ਕਿਹਾ, ਜੀ ਮਾਲਵੇ 'ਚ ਮਹਾਂਪੁਰਖ ਹਨ। ਤੇ ਸਾਰੀ ਜੋ ਵਾਰਤਾ ਹੋਈ ਸੀ ਉਹ ਕਰਨਲ ਨੂੰ ਦੱਸੀ। ਉਸਨੇ ਮੇਰੇ ਅੱਗੇ ਹੱਥ ਜੋੜਤੇ, ਅੱਛਾ, ਮਹਾਂਪੁਰਖ ਏਦਾਂ ਬਚਨ ਕਰਦੇ ਹਨ? Baba Nand Singh Ji De Bachan ਸੁਣ ਕੇ ਕਰਨਲ ਮੈਨੂੰ ਕਹਿਣ ਲੱਗਾ, ਚੰਗਾ, ਤੇਰੀ ਡਿਊਟੀ ਬਦਲ ਦਿੰਦੇ ਹਾਂ।
ਤੈਨੂੰ ਗ੍ਰੰਥੀ ਦੀ ਡਿਊਟੀ ਦੇ ਦਿੰਦੇ ਹਾਂ। ਮੈਂ ਗੁਰੂ ਸਾਹਿਬ ਦੀ ਸੇਵਾ ਕਰਨ ਲੱਗਾ। ਥੋੜੇ ਦਿਨਾਂ ਨੂੰ ਮੈਂ ਚੋਲਾ ਬਣਾ ਲਿਆ ਤੇ ਗੋਲ ਦਸਤਾਰ ਬੰਨ੍ਹ ਲਈ। ਜਦੋਂ ਮੈਂ ਗੁਰੂ ਸਾਹਿਬ ਦੀ ਸੇਵਾ ਕਰਕੇ ਆਇਆ ਕਰਾਂ, ਸਾਰੇ ਫੌਜੀ ਮੈਨੂੰ ਮੱਥਾ ਟੇਕਣ ਲੱਗ ਪਏ। ਕਰਨਲ ਵੀ ਵਿੱਚੇ ਹੀ ਸੀ। ਕਿੱਥੇ ਮੈਂ ਕਰਨਲ ਨੂੰ ਸਲੂਟ ਕਰਦਾ ਸੀ, ਕਿੱਥੇ ਉਹ ਮੇਰੇ ਮੂਹਰੇ ਹੱਥ ਜੋੜਨ ਲੱਗ ਪਿਆ। ਦੇਖੋ ਪੂਰੇ ਮਹਾਂਪੁਰਖਾਂ ਦੀ ਸੰਗਤ ਦਾ ਰੰਗ ਤੇ ਗੁਰੂ ਸਾਹਿਬ ਦੀ ਸੇਵਾ ਦਾ ਫਲ। ਬਾਬਾ ਜੀ, ਮੈਂ ਤਾਂ ਆਪਣੇ ਆਪ ਨੂੰ ਜਿਉਂਦਾ ਹੀ ਸੱਚਖੰਡ ਵਿੱਚ ਮੰਨਦਾ ਹਾਂ। ਬਾਬਾ ਜੀ ਬਚਨ ਕਰਨ ਲੱਗੇ, ਤੂੰ ਬਹੁਤ ਵੱਡੇ ਭਾਗਾਂ ਵਾਲਾ ਹੈ ਜੋ ਬਾਬਾ ਜੀ ਦਾ ਤੈਨੂੰ ਸੰਗ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।